ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ। ਜੇ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਆਉਣ ਵਾਲੇ ਸੀਨੀਅਰ ਅਸਿਸਟੈਂਟ ਐਗਜ਼ਾਮ ਲਈ ਟੈਸਟ, ਤੁਹਾਨੂੰ ਲੱਗਦਾ ਹੈ ਕਿ ਮੈਂ ਆਪਣੀ ਤਿਆਰੀ ਨੂੰ ਚੈੱਕ ਕਰਨਾ ਚਾਹੁੰਦਾ ਕਿ ਕਿੱਥੋਂ ਤੱਕ ਮੈਂ ਸਕੋਰ ਕਰ ਸਕਦਾ English 'ਚ, ਤਾਂ ਡੈਫੀਨੇਟਲੀ ਸਾਡੀ ਜਿਹੜੀ ਬੈਸਟ ਟੈਸਟ ਸੀਰੀਜ਼ ਹੈ ਹੁਣ ਤੱਕ ਦੀ ਦੋ ਹਜ਼ਾਰ ਪੱਚੀ ਦੀ ਸੀਨੀਅਰ ਅਸਿਸਟੈਂਟ ਲਈ, ਇਹ ਸਟਾਰਟ ਹੋ ਚੁੱਕੀ ਹੈ ਅੱਜ ਤੋਂ, ਰਾਈਟ? ਇਸ ਟੈਸਟ ਸੀਰੀਜ਼ ਦੇ ਅੰਦਰ ਅਸੀਂ ਕੀ ਕੁਝ ਕਰਾਂਗੇ, ਕਿੱਦਾਂ ਕਰਾਂਗੇ, ਕਿਵੇਂ ਕੁਐਸਚਨਸ ਹੋਣਗੇ, ਕੀ ਡਿਸਕਸ਼ਨ ਵੀਡੀਓ ਮਿਲੇਗੀ, ਕੀ ਬੈਨੀਫਿਟ ਹੋਏਗਾ, ਕੀ ਨਹੀਂ ਹੋਏਗਾ, ਇਸ ਸਾਰੀ ਚੀਜ਼ ਨੂੰ ਮੈਂ ਤੁਹਾਨੂੰ ਡਿਟੇਲ 'ਚ ਸਮਝਾਉਣ ਜਾ ਰਹੀ ਹਾਂ, ਠੀਕ ਹੈ? ਅਗਰ ਅਸੀਂ ਗੱਲ ਕਰੀਏ ਸੀਨੀਅਰ ਅਸਿਸਟੈਂਟ ਐਗਜ਼ਾਮ 'ਚ, ਤਾਂ ਕੁਝ ਕੁਐਸਚਨ ਹੁੰਦਾ ਕਿ ਸਾਨੂੰ ਲੱਗਦਾ ਕਿ ਥੋੜੇ ਜਿਹੇ ਮੋਲਡ ਕਰਕੇ ਪਾਏ ਹੁੰਦੇ ਆ, ਸਾਡੇ ਨੰਬਰ ਕੱਟ ਸਕਦੇ ਆ। ਮੈਂ ਬਾਰਾਂ ਚੋਂ ਸੱਤ ਅੱਠ ਨੰਬਰ ਤੇ ਖੜਦਾ, ਮੈਂ ਅੱਠ ਨੌਂ ਨੰਬਰ ਤੇ ਖੜਦਾ, ਮੈਂ ਬਾਰਾਂ ਚੋਂ ਬਾਰਾਂ ਨੰਬਰ ਚਾਹੁੰਦਾ ਹਾਂ, ਤਾਂ ਬਈ ਫਿਰ ਤੁਹਾਡੇ ਲਈ ਬੈਸਟ ਹੈ, ਕਿਉਂਕਿ ਇਸ ਦੇ ਅੰਦਰ ਆਪਾਂ ਗ੍ਰਾਮਰ ਤੇ ਵੋਕੈਬ ਦੋਨਾਂ ਉੱਤੇ ਕੰਮ ਕਰਾਂਗੇ। ਵੋਕੈਬ ਸਾਰੀ ਆਪਾਂ ਸ਼ਾਰਟ ਟ੍ਰਿਕ ਲਗਾ ਕੇ ਕਰਦੇ ਹਾਂ, ਕਲੀਅਰ? ਔਰ ਸਭ ਤੋਂ ਅੱਛੀ ਗੱਲ ਕੀ ਹੈ, ਇੰਪੋਰਟੈਂਟ ਕੀ ਹੈ ਕਿ ਇਸ ਦਾ ਜਿਹੜਾ ਪ੍ਰਾਈਸ ਹੈ ਗਾਇਜ਼, ਇਹ ਨਹੀਂ ਹੈ ਕਿ ਟੈਸਟ ਸੀਰੀਜ਼ ਲਈ ਕੁਝ ਤੁਹਾਨੂੰ ਐਕਸਟਰਾ ਬਹੁਤ ਜ਼ਿਆਦਾ ਪੇ ਕਰਨਾ ਪਊਗਾ। ਤੁਹਾਨੂੰ ਐਂ ਲੱਗੂਗਾ ਇਹਦੇ ਅੰਦਰ ਜੇ ਤੁਹਾਨੂੰ ਪੰਜ ਟੈਸਟ ਵੀ ਸੋਲਵ ਕਰ ਗਏ ਤਾਂ ਤੁਹਾਨੂੰ ਲੱਗੂਗਾ ਵੀ ਓਕੇ ਹੈ ਜੀ, ਵਰਥ ਹੈ, ਸਮਝੋ। ਮੈਂ ਹਰ ਇੱਕ ਟੈਸਟ ਆਪ ਬਣਾ ਕੇ ਦਊਂ ਤੁਹਾਨੂੰ, ਹਰ ਇੱਕ ਕੁਐਸਚਨ ਮੈਂ ਆਪ ਫਰੇਮ ਕਰਕੇ ਦਊਂ। ਇਦਾਂ ਨਹੀਂ ਹੈ ਕਿ ਮੈਂ ਕਿਤੋਂ ਵੀ ਕੋਈ ਕੁਐਸਚਨ ਬੁੱਕ ਚੋਂ ਚੱਕ ਕੇ ਵੇਖਿਆ ਵੀ ਐਸਐਸਸੀ ਦਾ ਕੁਐਸਚਨ ਹੈ, ਬੈਂਕਿੰਗ ਦੇ ਕੁਐਸਚਨ ਲੈਵਲ ਕੁਐਸਚਨ ਹੈ, ਮੈਂ ਸਾਰੇ ਵਿੱਚ ਪਾ ਕੇ ਤੁਹਾਨੂੰ ਸੋਲਵ ਕਰਾਵਾਂ, ਤੁਹਾਨੂੰ ਉਲਝਾਵਾਂ, ਇਹ ਇੰਟੈਂਸ਼ਨ ਨਹੀਂ ਹੈ। ਇੱਕ ਇੱਕ ਕੁਐਸਚਨ ਮੈਂ ਆਪ ਤਿਆਰ ਕਰਕੇ ਦਊਂ। ਮੈਨੂੰ ਪਤਾ ਇਸ ਚੀਜ਼ ਤੇ ਬਹੁਤ ਜ਼ਿਆਦਾ ਮਿਹਨਤ ਲੱਗੇਗੀ। ਤੁਹਾਨੂੰ ਵੀ ਪਤਾ ਕਿ ਟੈਸਟ ਸੀਰੀਜ਼ 'ਚ ਸਭ ਤੋਂ ਜ਼ਿਆਦਾ ਮਿਹਨਤ ਲੱਗਦੀ ਹੈ ਇੱਕ teacher the, but I am ready to do it. ਮੈਂ ਇਸ ਨੂੰ ਤਿਆਰ ਕਰਨ ਲਈ, ਮੈਂ ਇਸ ਨੂੰ ਕਰਨ ਲਈ ਤਿਆਰ ਹਾਂ। ਰੀਜ਼ਨ ਕੀ ਹੈ? ਮੈਨੂੰ ਪਤਾ ਕਿ ਜ਼ਰੂਰਤ ਹੈ, ਬੱਚਿਆਂ ਦੀ ਡਿਮਾਂਡ ਹੈ, ਤੁਹਾਡੀ ਡਿਮਾਂਡ ਤੇ ਹੀ ਇਹ ਚੀਜ਼ ਮੈਂ ਸ਼ੁਰੂ ਕਰਨ ਜਾ ਰਹੀ ਹਾਂ। ਹਾਲਾਂਕਿ ਟਾਈਮ ਦੀ ਬਹੁਤ ਜ਼ਿਆਦਾ ਸ਼ਾਰਟੇਜ ਰਹਿੰਦੀ ਹੈ, ਸਹੀ ਦੱਸਾਂ ਤਾਂ ਬਹੁਤ ਜ਼ਿਆਦਾ, ਕਿਉਂਕਿ ਹਰ ਇੱਕ ਤਰ੍ਹਾਂ ਦਾ ਮਾਸਟਰ ਕੈਡਰ English ਲਈ, ਪੀਸੀਐਸ ਲਈ ਕਹਿ ਲਓ, ਆਪਣੇ ਇਹ ਵਾਲੇ ਜਿਹੜੇ ਪੀ ਟ੍ਰਿਪਲ ਐਸ ਬੀ ਦੇ Patwari, Constable, ਸਾਰੇ ਬੈਚਸ ਲਈ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਸਾਰਾ ਦਿਨ ਬਹੁਤ ਕੰਮ ਹੁੰਦਾ। ਬਟ ਫਿਰ ਮੈਨੂੰ ਲੱਗਦਾ ਵੀ ਡਿਮਾਂਡ ਹੈ, ਨੀਡ ਹੈ ਬੱਚੇ ਦੀ ਇਸ ਟਾਈਮ, ਤਾਂ ਉਹਨੂੰ ਪੂਰੀ ਕੀਤੀ ਜਾਏ। ਤਾਂ ਇਸ ਚੀਜ਼ ਨੂੰ ਇੱਕ ਚੀਜ਼ ਧਿਆਨ ਨਾਲ ਸਮਝ ਲਓ ਵੀ ਇਹ ਇੱਕ ਹਫ਼ਤੇ ਦੇ ਵਿੱਚ ਅਸੀਂ ਚਾਰ ਟੈਸਟ ਕਰਿਆ ਕਰਾਂਗੇ। ਇੱਕ ਹਫ਼ਤੇ ਦੇ ਅੰਦਰ ਤੁਹਾਨੂੰ ਚਾਰ ਟੈਸਟ ਮਿਲਣਗੇ ਜਦੋਂ ਤੱਕ ਤੁਹਾਡਾ ਪੇਪਰ ਨਹੀਂ ਹੁੰਦਾ। ਤੁਹਾਡਾ ਪੇਪਰ ਪੰਦਰਾਂ ਦਿਨ ਚ ਹੋ ਜਾਏ, ਮਹੀਨੇ ਚ ਹੋ ਜਾਏ, ਦੋ ਮਹੀਨੇ ਚ ਹੋਵੇ, ਤਿੰਨ ਮਹੀਨੇ ਚ ਹੋਵੇ, ਆ ਤੁਹਾਨੂੰ ਟੈਸਟ ਮੈਂ ਦਿੰਦੇ ਜਾਊਂ ਬਣਾ ਬਣਾ ਕੇ ਆਪਣੇ ਆਪ। ਨਾਲ ਹਰ ਇੱਕ ਟੈਸਟ ਦੀ ਡਿਸਕਸ਼ਨ ਵੀਡੀਓ ਪ੍ਰੋਵਾਈਡ ਹੋਏਗੀ ਤੁਹਾਨੂੰ, ਹਰ ਇੱਕ ਟੈਸਟ ਦੀ ਡਿਸਕਸ਼ਨ ਵੀਡੀਓ ਮਿਲਦੀ ਜਾਏਗੀ ਨਾਲ ਨਾਲ। ਤੁਹਾਡੇ ਮੰਨ ਲਓ ਆਪਾਂ ਬਾਰਾਂ ਕੁਐਸਚਨਸ ਕੀਤੇ, ਬਾਰਾਂ ਤੁਹਾਡੇ ਤਿੰਨ ਕੁਐਸਚਨ ਗਲਤ ਹੋ ਗਏ, ਤੁਸੀਂ ਡਿਸਕਸ਼ਨ ਵੀਡੀਓ ਖੋਲੋ, ਡਾਊਟ ਕਲੀਅਰ ਕਰੋ, ਅੱਗੇ ਚੱਲੋ, ਗੱਲ ਮੁੱਕੀ, ਠੀਕ ਹੈ? ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਵੀ ਗ੍ਰਾਮਰ ਵੋਕੈਬ ਦੋਨੋਂ ਹੋਣਗੇ, ਡੈਫੀਨੇਟਲੀ ਟਾਰਗੇਟ ਕੀ ਹੈ? Senior assistant exam. Price ਕਿੰਨਾ ਹੈ? ਨੜਿੰਨਵੇਂ ਤੇ ਵੈਲਿਡਿਟੀ ਛੇ ਮਹੀਨੇ ਕਿਉਂ ਰੱਖੀ ਹੈ? ਕਿਉਂਕਿ ਹੋ ਸਕਦਾ ਹੈ ਆਪਣਾ ਪੇਪਰ ਅਗਲੇ ਦੋ ਮਹੀਨੇ ਨਾ ਹੋਵੇ, ਹੋ ਸਕਦਾ ਕਿਤੇ ਕਿਸੇ ਕਾਰਨ ਕਰਕੇ ਤਿੰਨ ਮਹੀਨੇ ਹੋ ਜਾਏ, ਚਾਰ ਮਹੀਨੇ, ਤਾਂ ਬੱਚੇ ਨੂੰ ਬਾਰ-ਬਾਰ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਇਸ ਦੀ ਵੈਲਿਡਿਟੀ ਥੋੜੀ ਜ਼ਿਆਦਾ ਦਿੱਤੀ ਹੈ ਕਿ ਹੋ ਸਕਦਾ ਹੈ ਪੇਪਰ ਜੇ ਤੁਹਾਡਾ ਦੋ ਮਹੀਨੇ ਬਾਅਦ ਹੋ ਗਿਆ ਤਾਂ ਓਕੇ ਹੈ ਜੀ, ਤੁਹਾਡੇ ਲਈ ਬੈਨੀਫਿਟ ਹੀ ਹੈ, ਤੁਹਾਨੂੰ ਤਾਂ ਕੋਈ ਲਾਸ ਨਹੀਂ ਹੈ ਨਾ। ਤੁਹਾਨੂੰ ਲੱਗੂਗਾ ਹੀ ਨਹੀਂ ਕਿ ਮੈਂ ਨੜਿੰਨਵੇਂ ਰੁਪੀਸ ਪੇ ਕਰ ਰਿਹਾ ਛੇ ਮੰਥਸ ਲਈ। ਵਨ ਟਾਈਮ ਕਰੋ, ਓਕੇ ਕਰਦੇ ਚਲੋ।
ਬੈਸਟ ਕੁਆਲਿਟੀ ਕੰਟੈਂਟ ਤੁਹਾਨੂੰ ਮਿਲ ਜੂਗਾ ਇਸ ਟੈਸਟ ਦੇ ਅੰਦਰ। ਸਾਰੇ ਟੌਪਿਕਸ, ਟੋਟਲ ਜਿੰਨੇ ਵੀ ਗ੍ਰਾਮਰ ਦੇ ਸਾਰੇ ਮੇਜਰ ਟੌਪਿਕਸ ਹੈ, ਉਹਨਾਂ ਸਭ ਦੇ ਕੁਐਸਚਨ ਆਪਾਂ ਕਵਰ ਕਰਦੇ ਚੱਲਾਂਗੇ। ਕੋਈ ਵੀ ਡਾਊਟ, ਕੋਈ ਦਿੱਕਤ, ਕੋਈ ਸਮੱਸਿਆ, ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਕਰਨਾ ਕੀ ਹੈ, ਕਿੱਦਾਂ ਜੁਆਇਨ ਕਰਨੀ ਹੈ? ਪਲੇ ਸਟੋਰ ਤੋਂ ਐਪ ਡਾਊਨਲੋਡ ਕਰ ਲਓ SONIA ARORA। ਡਾਊਨਲੋਡ ਕਰਕੇ ਉੱਥੇ ਦੇਖੋਗੇ ਤੁਹਾਨੂੰ ਇਹ ਵਾਲੀ ਟੈਸਟ ਹੀ ਦਿਖ ਜੂਗੀ। ਕੋਈ ਡਾਊਟ, ਕੋਈ ਦਿੱਕਤ ਆਂਦੀ ਹੈ, ਐਪ ਡਾਊਨਲੋਡ ਕਰਨ 'ਚ ਕੋਈ ਪ੍ਰੋਬਲਮ ਆਂਦੀ ਹੈ, WhatsApp ਕਰੋ ਐਨੀ ਟਾਈਮ, ਮਿੰਟ ਲਗਾਓ, WhatsApp ਕਰੋ, ਸਿੱਧਾ WhatsApp ਕਰੋ ਵੀ ਆਹ ਪ੍ਰੋਬਲਮ ਹੈ। ਜੇ ਤੁਸੀਂ ਆਈਫੋਨ ਯੂਜ਼ਰ ਹੋ, ਜੇ ਤੁਸੀਂ ਆਈਫੋਨ ਯੂਜ਼ ਕਰਦੇ ਹੋ ਤਾਂ ਤੁਹਾਡੇ ਉਹਦੇ ਚ ਕਲਾਸ ਪਲੱਸ ਐਪ ਚੱਲਦੀ ਹੋਊਗੀ ਫੋਨ 'ਚ। ਕਲਾਸ ਪਲੱਸ ਐਪ ਤੇ ਕੋਈ ਨਾ ਕੋਈ ਬੈਚ ਚੱਲਦਾ ਹੋਊਗਾ ਕਿਸੇ ਦਾ। ਜੇ ਆਈਫੋਨ ਯੂਜ਼ਰ ਹੋ ਤਾਂ ਕਲਾਸ ਪਲੱਸ ਐਪ ਡਾਊਨਲੋਡ ਕਰੋਗੇ, O R G code ਹੈ ਤੁਹਾਡਾ A H Q K W, ਉਹ ਫਿਲ ਕਰ ਲਓ ਤਾਂ ਚੱਲ ਜੂ। ਜੇ ਇਸ ਤਰੀਕੇ ਨਾਲ ਕੋਈ ਦਿੱਕਤ ਆ ਰਹੀ ਹੈ ਤਾਂ ਵੀ WhatsApp ਮਾਰੋ ਸਿੱਧਾ ਵੀ ਆਹ ਦਿੱਕਤ ਹੈ ਜੀ, ਐਪ ਡਾਊਨਲੋਡ ਨਹੀਂ ਹੋ ਰਹੀ ਜੀ, ਬੈਚ ਨਹੀਂ ਚੱਲ ਰਿਹਾ, ਕੋਰਸ ਨਹੀਂ ਚੱਲ ਰਿਹਾ, ਕੋਈ ਦਿੱਕਤ ਹੈ, ਨਾਲ ਦੇ WhatsApp ਕਰੋ। ਬਸ ਇੰਨਾ ਸਮਝ ਲਓ ਵੀ ਆਪਾਂ ਜਿਸ ਤਰੀਕੇ ਨਾਲ ਇਸ ਨੂੰ ਮੈਂ ਕੋਸ਼ਿਸ਼ ਕਰ ਰਹੀ ਹਾਂ ਫਰੇਮ ਕਰਨ ਦੀ, ਇਸ 'ਚ ਤੁਹਾਡਾ ਗ੍ਰਾਮਰ ਦਾ ਸੈਕਸ਼ਨ, ਸਾਰਾ ਗ੍ਰਾਮਰ ਦੇ ਟੌਪਿਕਸ ਕਵਰ ਕਰਾਂਗੇ। ਵੋਕੈਬ ਦੇ ਅੰਦਰ ਤੁਹਾਨੂੰ ਇਸ 'ਚ ਵਨ ਵਰਡ, ਕਿਉਂਕਿ ਵਨ ਵਰਡ ਆਂਦੀ ਆਂਦੀ ਇੱਕ ਅੱਧੇ ਨੰਬਰ ਦਾ ਆ ਜਾਂਦਾ ਹੈ, ਈਡੀਅਮ, ਸਿਨੋਨਿਮ, ਐਂਟੋਨਿਮ, ਮਿਸਪੈਲਡ, ਜਿਹੜੇ ਇੰਪੋਰਟੈਂਟ ਵਾਲੇ ਨੇ ਆਪਣੇ ਪੇਪਰਾਂ ਲਈ, ਉਹਨਾਂ ਸਾਰਿਆਂ ਤੇ ਮੈਂ ਤੁਹਾਨੂੰ ਕੰਮ ਕਰਵਾਉਂਦੇ ਚੱਲ। ਠੀਕ ਹੈ? ਤਾਂ ਸੋਚਣ ਦੀ ਲੋੜ ਨਹੀਂ ਹੈ। ਤੁਸੀਂ ਇੰਨਾ ਸਮਝ ਲਓ ਵੀ ਜੇ ਤੁਸੀਂ ਖੜਦੇ ਹੋ ਸੱਤ ਅੱਠ ਨੰਬਰ ਤੇ ਤਾਂ ਡੈਫੀਨੇਟਲੀ ਤੁਸੀਂ ਦਸ ਨੰਬਰ ਤੇ ਪਹੁੰਚੋਗੇ। ਜੇ ਤੁਸੀਂ ਦਸ ਤੇ ਖੜਦੇ ਹੋ ਤਾਂ ਤੁਸੀਂ ਬਾਰਾਂ ਚ ਪਹੁੰਚੋਗੇ। ਤੁਸੀਂ ਆਪਣੀ ਤਿਆਰੀ ਨੂੰ ਚੈੱਕ ਕਰੋ ਵੀ ਬੜੇ ਟਾਈਮ ਤੋਂ ਮੈਂ ਕਲਾਸਾਂ ਲਾਈ ਜਾਂਦਾ, ਪੜ੍ਹੀ ਜਾਂਦਾ, ਮੈਂ YouTube ਪਰ ਤੋਂ ਪੜ੍ਹ ਲੈਣਾ, ਮੈਂ ਕਿਸੇ ਬੁੱਕ ਤੋਂ ਪੜ੍ਹ ਰਿਹਾ, ਕੀ ਮੇਰੇ ਮਾਰਕਸ ਆ ਰਹੇ? ਜੇ ਇਸ ਟੈਸਟ ਸੀਰੀਜ਼ ਦੇ ਅੰਦਰ ਬਾਰਾਂ ਵਿੱਚੋਂ ਤੁਹਾਡੇ ਨੰਬਰ ਬਣਨ ਲੱਗ ਗਏ ਅੱਠ, ਨੌ, ਦਸ, ਤਾਂ ਸਮਝ ਲਓ ਐਗਜ਼ਾਮ ਤੱਕ ਤੁਸੀਂ ਪੂਰੇ ਸੌ ਪਰਸੈਂਟ ਬੁਲੇਟ ਪ੍ਰੂਫ ਤਰੀਕੇ ਨਾਲ ਤਿਆਰ ਹੋ ਜਾਓਗੇ। ਠੀਕ ਹੈ? ਸੋ ਸੋਚਣ ਦੀ ਜ਼ਰੂਰਤ ਨਹੀਂ, ਕਰ ਲਓ ਸ਼ੁਰੂ। ਪਹਿਲਾ ਟੈਸਟ, ਫਰਸਟ ਟੈਸਟ ਅਪਲੋਡ ਹੋ ਚੁੱਕਿਆ ਐਪ ਦੇ ਉੱਪਰ। ਪੀਡੀਐਫ ਨਿਕਲ ਸਕਦਾ ਹੁੰਦਾ, ਪੀਡੀਐਫ ਨਿਕਾਲ ਲਓ, ਉਹਨੂੰ ਪੜੋ ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ ਹੈ। ਪਹਿਲਾ ਟੈਸਟ ਅਪਲੋਡ ਹੋ ਗਿਆ, ਉਹ ਟੈਸਟ ਨੂੰ ਸੋਲਵ ਕਰੋ। ਡਿਸਕਸ਼ਨ ਵੀਡੀਓ ਅਪਲੋਡ ਹੋ ਜੂਗੀ ਉਹਦੀ। ਜਿੰਨੀਆਂ ਮਿਸਟੇਕ, ਜਿੰਨੇ ਡਾਊਟਸ, ਉਹਨੂੰ ਕਲੀਅਰ ਕਰੋ। ਡਿਸਕਸ਼ਨ ਵੀਡੀਓ 'ਚ ਮੈਂ ਹਰ ਇੱਕ ਕਨਸੈਪਟ ਨੂੰ ਡਿਟੇਲ 'ਚ ਸਮਝਾ ਕੇ ਦਊਂ ਤੁਹਾਨੂੰ, ਤਾਂ ਕਿ ਤੁਹਾਨੂੰ ਕੋਈ ਡਾਊਟ ਹੀ ਨਾ ਆਏ, ਰਾਈਟ? ਸੋ ਜੇ ਆਪਣੇ ਆਪਾਂ ਜਾਣਾ ਚਾਹੁੰਦੇ ਹਾਂ ਉੱਪਰ ਨੂੰ ਤਾਂ ਆਬਵੀਅਸਲੀ ਇਹਨੂੰ ਕਰ ਲਓ ਸ਼ੁਰੂ। ਸੋਚਣ ਦੀ ਜ਼ਰੂਰਤ ਹੀ ਨਹੀਂ ਹੈ ਵੀ ਕੀ ਮਿਲੂਗਾ, ਕੀ ਨਹੀਂ ਮਿਲੂਗਾ। ਇਹ ਮੇਰੀ ਟੈਨਸ਼ਨ ਹੈ, ਇਹ ਮੇਰੀ ਸਿਰਦਰਦੀ ਹੈ ਕਿ ਕੁਆਲਿਟੀ ਕੰਟੈਂਟ ਦੇਣਾ ਬਸ। ਚਲੋ ਮਿਲਦੇ ਆ ਫਿਰ ਇਸ ਟੈਸਟ ਦੇ ਅੰਦਰ। ਠੀਕ ਹੈ? ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ, English with Sonia Arora. Okay ਹੈ ਜੀ? ਉੱਥੇ ਤੁਹਾਨੂੰ ਐਪ ਦਾ ਲਿੰਕ ਮਿਲ ਜਾਂਦਾ ਹੈ, ਸਾਰੀ ਡਿਟੇਲਸ ਮਿਲ ਜਾਂਦੀ ਹੈ ਹਰ ਇੱਕ ਚੀਜ਼ ਦੀ। ਚਲੋ ਓਕੇ ਗਾਇਸ, ਬਾਏ ਬਾਏ, ਮਿਲਦੇ ਆ ਫਿਰ ਆਪਾਂ ਨੈਕਸਟ। Take care.